ਵੱਖੋ ਵੱਖਰੀਆਂ ਪਾਰਟੀਆਂ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਵੱਖ-ਵੱਖ ਜ਼ੋਨਾਂ ਨੂੰ ਲੈ ਕੇ ਜਿਹੜੇ ਚੋਣ ਪ੍ਰਚਾਰ ਦਾ ਸਿਲਸਿਲਾ ਲਗਾਤਾਰ ਹੀ ਜਾਰੀ ਹੈਗਾ। ਇਸੇ ਤਰ੍ਹਾਂ ਪਿੰਡ ਮਹੇੜੂ ਵਿਖੇ ਅੱਜ ਤੁਹਾਨੂੰ ਪਿੱਛੇ ਤਸਵੀਰਾਂ ਦਿਖਾਵਾਂਗੇ ਲਗਾਤਾਰ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਆ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ ਸਰਦਾਰ ਹਰਜੀ ਮਾਨ ਪੁੱਜੇ ਹੈਗੇ ਆ ਔਰ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਹੈਗਾ ਵਾ। ਮਹੇੜੂ ਪਿੰਡ ਦੇ ਨਾਲ ਨਾਲ ਸਪਰੋੜ ਔਰ ਹੋਰ ਪਿੰਡਾਂ ਤੋਂ ਵੀ ਲੋਕ ਇੱਥੇ ਵੱਡੀ ਗਿਣਤੀ ਵਿੱਚ ਇਕੱਤਰ ਹੋਏ ਹੈਗੇ ਆ। ਸਕਰੀਨ ਤੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈਗਾ, ਇਹ ਤਸਵੀਰਾਂ ਹੈਗੀਆਂ ਪਿੰਡ ਮਹੇੜੂ ਦੀਆਂ। ਚੋਣਾਂ ਦਾ ਮੌਸਮ ਗਰਮਾਹਟ ਤੇ ਹੈਗਾ ਵਾ ਔਰ ਵੱਖ-ਵੱਖ ਪਾਰਟੀਆਂ ਵੱਲੋਂ ਆਪੋ ਆਪਣੇ ਤਰੀਕੇ ਨਾਲ ਪਿੰਡਾਂ ਵਿੱਚ ਚੋਣ ਪ੍ਰਚਾਰ ਦੀ ਮੁਹਿੰਮ ਜਾਰੀ ਹੈਗੀ। ਤੁਸੀਂ ਵੀ ਅੱਜ ਪਿੰਡ ਮਹੇੜੂ ਪੁੱਜੇ ਹੈਗੇ, ਨਾਲ ਨਾਲ ਹੋਰਾਂ ਪਿੰਡਾਂ ਦਾ ਦੌਰਾ ਕੀਤਾ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ ਸਰ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਅੱਜ ਜਿਹੜੀ ਚੋਣ ਪ੍ਰਚਾਰ ਦਾ ਅਖੀਰਲਾ ਦਿਨ ਹੈ। ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਅਤੇ ਸੰਮਤੀ ਦੇ ਜਿਹੜੇ ਉਮੀਦਵਾਰ ਨੇ, ਸਾਰੇ ਹੀ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਜੀ।
ਅੱਜ ਇਸ ਵਕਤ ਜਿੱਥੇ ਅੱਜ ਦੇ ਮੌਕੇ ਅਸੀਂ ਪਿੰਡ ਮਹੇੜੂ ਖੜੇ ਹਾਂ ਸਮੁੱਚੀ ਪੰਚਾਇਤ ਦੇ ਨਾਲ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸੁਖਬੀਰ ਜੀ ਦੇ ਫਾਰਮ ਹਾਊਸ ਤੇ, ਤੇ ਜਿੱਥੇ ਇਹਨਾਂ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਨੂੰ ਇੱਕ ਤਰਫਾ ਵੋਟਾਂ ਪਾ ਕੇ ਸਾਡੇ ਸੰਮਤੀ ਦੇ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਭਾਰੀ ਮੱਤ ਦੇ ਨਾਲ ਜਿੱਤ ਦਿਵਾਉਣਗੇ। ਉੱਥੇ ਹੀ ਇਹਨਾਂ ਸਾਰੇ ਸਮੁੱਚੇ ਪਿੰਡ ਵਾਸੀਆਂ ਨੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਕਾਰਜ ਜੋ 3.5 ਸਾਲ ਤੋਂ, ਚਾਹੇ ਉਹ 600 ਯੂਨਿਟ ਬਿਜਲੀ ਫ੍ਰੀ ਤੋਂ ਹੋਵੇ, ਚਾਹੇ ਉਹ ਕਿਸਾਨਾਂ ਨੂੰ ਦਿਨ ਦੇ ਟਾਈਮ ਨਿਰੰਤਰ ਮਿਲ ਰਹੀ ਝੋਨੇ ਦੇ ਸੀਜ਼ਨ ਦੇ ਦੌਰਾਨ ਬਿਜਲੀ ਹੋਵੇ, ਜਿਹੜੇ ਕਿਸਾਨ ਰਾਤ ਨੂੰ ਉੱਠ ਉੱਠ ਕੇ ਜੁਗਨੂ ਦੀ ਜ਼ਿੰਦਗੀ ਜੀਂਦੇ ਸੀਗੇ, ਰਾਤਾਂ ਨੂੰ ਜਾਣਾ ਪੈਂਦਾ ਸੀ, ਕਦੇ ਵਾਰੀ ਦੇ ਪਿੱਛੇ ਲੜਾਈ ਹੁੰਦੀ ਸੀ। ਉਹ ਕਿਸਾਨੀ ਅਤੇ ਝੋਨੇ ਦੀ ਜਿਹੜੀ ਫਸਲ ਉਹ ਐਸੀ ਹੈ ਕਿ ਇੱਕ ਦਿਨ ਵੀ ਅਗਰ ਪਾਣੀ ਨਾ ਪਵੇ ਤੇ ਉਹਦੇ ਵਿੱਚ ਧਰਤੀ 'ਚ ਪਾੜ ਪੈ ਜਾਂਦਾ।
ਜੀ।
ਇਸ ਨਾਲ ਜ਼ਰੂਰੀ ਤੇ ਇਹ ਪਹਿਲੋਂ ਵੀ ਹੋ ਸਕਦੇ ਕਾਰਜ ਸਨ। ਸੁਖਬੀਰ ਜੀ ਹੁਣੇ ਵੀ ਗੱਲ ਕਰਦੇ ਸੀ ਕਿ ਅਸੀਂ ਦੋ ਟ੍ਰੇਨਾਂ ਕੋਲੇ ਦੀਆਂ ਜਾਂਦੀਆਂ ਦੇਖੀਆਂ, ਪਰ ਇਹ ਪਹਿਲੋਂ ਕਿਉਂ ਨਹੀਂ ਹੋਏ ਕੰਮ? ਤੇ ਪਹਿਲੋਂ ਜਦੋਂ ਖਬਰਾਂ ਆਇਆ ਕਰਦੀਆਂ ਸਨ ਤੇ ਉਹ ਇਹ ਹੁੰਦੀਆਂ ਸੀ ਕਿ ਪੰਜਾਬ ਦੇ ਵਿੱਚ ਬਚ ਗਿਆ 3 ਦਿਨ ਦਾ ਕੋਲਾ, ਪੰਜਾਬ ਕੋਲੇ ਬਚਿਆ 2 ਦਿਨ ਦਾ ਕੋਲਾ। ਹੁਣ ਪੰਜਾਬੀਆਂ ਨੂੰ ਲੰਬੇ ਲੰਬੇ ਕੱਟਾਂ ਦਾ ਸਾਹਮਣਾ ਕਰਨਾ ਪਵੇਗਾ, ਰਾਤਾਂ ਜਾਗ ਜਾਗ ਕੇ ਕੱਟਣੀਆਂ ਪੈਣਗੀਆਂ। ਤੇ ਅਸੀਂ ਖੁਸ਼ੀ ਦੇ ਨਾਲ ਇਹ ਵੀ ਦੱਸਦੇ ਹਾਂ ਕਿ ਜਿੱਥੇ ਅਸੀਂ ਬਿਜਲੀ ਨੂੰ 600 ਯੂਨਿਟ ਫ੍ਰੀ ਨਿਰੰਤਰ ਦਿੱਤਾ ਹੈ ਤੇ 1 ਰੁਪਈਆ ਵੀ ਪੰਜਾਬ ਦੇ ਵਿੱਚ ਬਿਜਲੀ ਜਿਹੜੀ ਅੱਜ ਤੱਕ ਵੀ ਲੱਗਾ ਨਹੀਂ ਹੈ।
ਜੀ।
ਜਿੱਥੇ ਆਮ ਆਦਮੀ ਦੀ ਪਾਰਟੀ ਵੱਲੋਂ ਸਕੂਲਾਂ 'ਤੇ ਕੰਮ ਕੀਤਾ ਗਿਆ, ਹੈਲਥ ਉੱਤੇ ਕੰਮ ਕੀਤਾ ਗਿਆ, ਮੈਂ ਮੁਹੱਲਾ ਕਲੀਨਿਕ ਦੀ ਗੱਲ ਕਰਾਂ, ਮੈਂ ਹੈਲਥ ਕਾਰਡ ਦੀ ਗੱਲ ਕਰਾਂ, ਮੈਂ ਜਿੱਦਾਂ ਕਿ ਖੇਡ ਮੈਦਾਨ ਜੋ ਸਾਡੀ ਨੌਜਵਾਨਾਂ ਦੀ ਇੰਨੀ ਮੰਗ ਸੀ, ਜਦੋਂ ਅਸੀਂ ਯੁੱਧ ਨਸ਼ਾ ਵਿਰੁੱਧ ਕਰ ਰਹੇ ਹਾਂ, ਉਸ ਦਾ ਬਦਲ ਨੌਜਵਾਨਾਂ ਨੂੰ ਕੀ ਦੇਣਾ ਹੈ? ਉਹ ਖੇਡ ਮੈਦਾਨ ਨੇ, ਉਹ ਚੰਗੀਆਂ ਓਪਰਚੁਨਿਟੀਆਂ ਨੇ, ਉਹ ਚੰਗੇ ਜਿਹੜੇ ਮਿਆਰ ਦੀਆਂ, ਜਿਹੜੇ ਸਪੋਰਟਸ ਕੰਪਲੈਕਸ ਬਣਾਉਣਾ, ਉਹਨਾਂ ਨੂੰ ਦੇ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਮੈਂ ਉਮੀਦ ਕਰਦਾ ਹਾਂ ਕਿ ਪੂਰੇ ਫਗਵਾੜੇ ਦੇ ਸਮੁੱਚੇ ਅਤੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਖੜੇ ਸਾਰੇ ਹੀ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਨੂੰ ਬੜੀ ਭਾਰੀ ਮੱਤ ਦੇ ਨਾਲ ਜਿਤਾ ਕੇ
ਸੋ ਆਖਰ ਵਿੱਚ ਜਿਵੇਂ ਤੁਸੀਂ ਸਾਰੇ ਕੰਮ ਗਿਣਾਏ ਹੈਗੇ ਆ ਔਰ ਪਾਰਟੀ ਦੇ ਕੰਮਕਾਜ ਨੂੰ ਦੇਖਦਿਆਂ ਹੋਇਆਂ ਲੋਕਾਂ ਨੇ ਕਿਸ ਤਰ੍ਹਾਂ ਦਾ ਲੋਕਾਂ ਵਿੱਚ ਰੁਝਾਨ ਦੇਖਣ ਨੂੰ ਮਿਲਿਆ?
ਜੀ, ਮੈਂ ਉਹੀ ਦੱਸਿਆ ਕਿ ਲੋਕ ਆਪ ਮੁਹਾਰੇ ਆ ਕੇ ਮੀਟਿੰਗਾਂ 'ਚ ਆ ਰਹੇ ਨੇ, ਪੰਚਾਇਤਾਂ, ਸਰਪੰਚ ਸਾਹਿਬਾਨ, ਇੱਥੇ ਤੱਕ ਕਿ ਹਰ ਆਮ ਵਰਗ ਦਾ ਬੰਦਾ ਅੱਜ ਜਿਸ ਨੂੰ ਇਹ ਉਮੀਦ ਹੈ, ਜੋ ਲੋਕ ਹਰ ਬੰਦਾ ਆਪਣੀ ਸਰਕਾਰ ਤੋਂ ਉਮੀਦ ਰੱਖਦਾ ਹੈ ਕਿ ਜੋ ਉਹਨਾਂ ਦੀ ਜ਼ਿੰਦਗੀ ਦੇ ਮੁਸ਼ਕਲਾਹਟਾਂ ਨੇ, ਉਹਨਾਂ ਨੂੰ ਜਿਹੜੀਆਂ ਸਰਕਾਰਾਂ ਹੋਣਗੀਆਂ ਉਹ ਉਹਨਾਂ ਤੇ ਮਲਮ ਲਾਉਣਗੀਆਂ, ਉਹਨਾਂ ਦੀ ਜ਼ਿੰਦਗੀ 'ਚ ਆ ਰਹੀਆਂ ਤੰਗਾਂ ਨੂੰ ਆਪਣੀ ਚੰਗੀਆਂ ਪਾਲਿਸੀਆਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਜਨ ਜੀਵਨ ਨੂੰ ਬਿਹਤਰ ਕਰਨਗੀਆਂ। ਉਹ ਅੱਜ ਸਾਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਤੇ ਭਰੋਸਾ ਹੈ, ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਕਾਰਜਾਂ ਤੇ ਭਰੋਸਾ ਹੈ ਤੇ ਮੈਨੂੰ ਪੂਰਾ ਯਕੀਨ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਸਾਰੇ ਹੀ ਉਮੀਦਵਾਰ ਬੜੇ ਭਾਰੀ ਮਤ ਦੇ ਨਾਲ ਜਿੱਤਣਗੇ।
ਤੁਸੀਂ ਗੱਲ ਕਰਦੇ ਹਰੀਸ਼ ਭੰਡਾਰੀ ਨਾਲ ਗੱਲਬਾਤ ਕਰਨ ਲਈ ਧੰਨਵਾਦ।